ਸਾਡੇ ਕੋਲ ਚੀਫ ਖਾਲਸਾ ਦੀਵਾਨ ਤੋਂ ਜਿਹੜਾ ਮੈਂਬਰ ਇੰਚਾਰਜ ਨੇ, ਬੜੇ ਲੰਬੇ ਸਮੇਂ ਤੋਂ ਕਾਰਜ ਕਰ ਰਹੇ ਨੇ, ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਦਿਨ ਰਾਤ ਜਿਹੜਾ ਵਿੱਦਿਆ ਨੂੰ ਜਿਹੜਾ ਅੱਗੇ ਖੜਨ ਦੇ ਵਿੱਚ, ਸਿੱਖ ਇਤਿਹਾਸ ਦੇ ਨੂੰ ਅੱਗੇ ਖੜਨ ਦੇ ਵਿੱਚ, ਹਰ ਘਰ ਤੱਕ ਪਹੁੰਚਾਉਣ ਵਿੱਚ ਜਿਹੜਾ ਬੜਾ ਯੋਗਦਾਨ ਜਿਹੜਾ ਪਾ ਰਹੇ। ਅਸੀਂ ਗੱਲਬਾਤ ਕਰ ਲੈਂਦੇ ਹਾਂ ਸੁਖਜਿੰਦਰ ਸਿੰਘ ਪ੍ਰਿੰਸ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ ਜੀ, ਅੱਜ ਜਿਹੜਾ ਵਾ ਇੱਕ ਨਵਾਂ ਨਿਰਮਾਣ ਹੋਇਆ ਵਾ, ਅੱਜ ਚੀਫ ਖਾਲਸਾ ਦੀਵਾਨ ਵੱਲੋਂ ਇੱਕ ਹੋਰ ਬੂਟਾ ਲਗਾਇਆ ਗਿਆ ਤੇ ਘਰ ਘਰ ਜਿਹੜਾ ਉਹ ਸੁਪਨਾ ਸੀ ਜਿਹੜਾ ਵਿੱਦਿਆ ਦਾ ਪਹੁੰਚਾਉਣ ਦਾ, ਜਿਹੜਾ ਉਹ ਕਾਰਜ ਫੇਰ ਜਿਹੜਾ ਵੱਧ ਚੜ੍ਹ ਕੇ ਅੱਗੇ ਨੂੰ ਜਾਂਦਾ ਹੋਇਆ ਦਿਖਾਈ ਦੇ ਰਿਹਾ। ਕਿਵੇਂ ਦੇਖਦੇ ਹੋ?
ਚੀਫ ਖਾਲਸਾ ਦੀਵਾਨ ਪੰਥ ਦੀ ਸਿਰਮੌਰ ਸੰਸਥਾ, ਜੋ ਕਿ 1902 ਦੇ ਵਿੱਚ ਸਥਾਪਿਤ ਕੀਤੀ ਗਈ ਸੀਗੀ। 1902 ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਭਾਈ ਅਰਜਨ ਸਿੰਘ ਜੀ ਬਾਗੜੀਆ, ਸਰਦਾਰ ਸੁੰਦਰ ਸਿੰਘ ਜੀ ਮਜੀਠੀਆ, ਸਰਦਾਰ ਹਰਬੰਸ ਸਿੰਘ ਜੀ ਅਟਾਰੀ, ਸਰਦਾਰ ਤਰਲੋਚਨ ਸਿੰਘ ਜੀ, ਪੰਜ ਜਿਹੜੇ ਸਿੰਘ ਸੀਗੇ, ਉਹਨਾਂ ਨੇ ਇਹ ਚੀਫ ਖਾਲਸਾ ਦੀਵਾਨ ਦੀ ਜਿਹੜੀ ਸ਼ੁਰੂਆਤ ਕੀਤੀ ਸੀ। ਉਹ ਕਿਉਂ ਕੀਤੀ ਸੀ? ਚੀਫ ਖਾਲਸਾ ਦੀਵਾਨ ਇਸ ਕਰਕੇ ਸ਼ੁਰੂ ਹੋਇਆ ਸੀ ਕਿਉਂਕਿ ਲਾਹੌਰ ਦੇ ਇੱਕ ਕ੍ਰਿਸਚਨ ਕਾਲਜ ਦੇ ਵਿੱਚ ਜਦੋਂ ਪੰਜ ਸਿੱਖ ਬੱਚੇ ਦਾਖਲਾ ਲੈਣ ਗਏ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਪਹਿਲੇ ਇੱਕ ਕੇਸ ਕਤਲ ਕਰਾ ਕੇ ਆਓ ਤੇ ਤੁਹਾਨੂੰ ਐਜ਼ ਸਿੱਖ ਹੋਣ ਦੇ ਨਾਤੇ ਤੁਹਾਨੂੰ ਚੀਫ ਖਾਲਸਾ ਉਥੇ ਕ੍ਰਿਸਚਨ ਕਾਲਜ ਦੇ ਵਿੱਚ ਦਾਖਲਾ ਨਹੀਂ ਮਿਲੇਗਾ। ਫਿਰ ਉਸ ਤੋਂ ਬਾਅਦ ਇਹ ਜਿਹੜੇ ਪੰਜ ਮੋਢੀ ਸਿੱਖ ਸੀ, ਇਹਨਾਂ ਨੇ ਫੈਸਲਾ ਕੀਤਾ ਕਿ ਆਪਣੇ ਵੱਲੋਂ ਇੱਕ ਸੰਸਥਾ ਖੋਲ੍ਹੀ ਜਾਵੇ ਜਿਹੜੀ ਸਿੱਖਾਂ ਦਾ। ਉਸ ਤੋਂ ਬਾਅਦ ਖਾਲਸਾ ਕਾਲਜ, ਚੀਫ ਖਾਲਸਾ ਦੀਵਾਨ, ਹੋਰ ਬਥੇਰੇ ਜਿਹੜੀ ਸਿੰਘ ਸਭਾਵਾਂ, ਬਹੁਤ, ਪੰਜਾਬ ਐਂਡ ਸਿੰਧ ਬੈਂਕ, ਇਹ ਸਾਰਾ ਕੁਝ ਸਥਾਪਿਤ ਕੀਤਾ ਗਿਆ ਜੋ ਕਿ ਚੀਫ ਖਾਲਸਾ ਦੀਵਾਨ ਦੇ ਅੰਦਰ ਚੱਲਦਾ ਰਿਹਾ।
ਜੀ ਖਾਲਸਾ ਜੀ, ਦੇਖ ਸਕਦੇ ਕਿ ਜਿਵੇਂ ਵਾਕਿਆ ਹੀ ਜਿਹੜਾ ਵਾ ਪੜ੍ਹਾਈ ਦੇ ਨਾਲ ਨਾਲ ਜਿਹੜਾ ਵਾ ਅਸੀਂ ਜਿਵੇਂ ਗੱਲਬਾਤ ਕਰਦੇ ਕਿ ਸਿੱਖ ਇਤਿਹਾਸ ਦੇ ਨਾਲ ਵੀ ਜੋੜਿਆ ਜਾਂਦੇ ਆ ਬੱਚਿਆਂ ਨੂੰ, ਜਿਹੜਾ ਵਾ ਚੀਫ ਖਾਲਸਾ ਦੇ ਤਹਿਤ ਜਿਹੜਾ ਸਕੂਲ ਹੁੰਦੇ ਨੇ, ਉੱਥੇ ਜਿਹੜਾ ਸਿੱਖ ਇਤਿਹਾਸ ਬਾਰੇ ਵੀ ਪੜ੍ਹਾਇਆ ਜਾ ਰਿਹਾ। ਕਿਵੇਂ ਦੇਖਦੇ ਹੋ ਆਪਣਾ ਤੇ ਇਸ ਵਾਰੀ ਜਿਹੜਾ ਪ੍ਰੋਪਰ ਨਿਰਮਾਣ ਕਦੋਂ ਕੁ ਤੱਕ ਹੋ ਜਾਏਗਾ ਸਕੂਲ ਦਾ?
ਵੀ ਇਹ ਤਕਰੀਬਨ ਇਹਦਾ ਜਿਹੜਾ ਨਿਰਮਾਣ ਹੈ ਜਿਹੜਾ ਚਾਲੂ ਹੋ ਚੁੱਕਾ, ਸਾਡੇ ਕੋਲ 318 ਐਡਮਿਸ਼ਨਾਂ ਹੋ ਚੁੱਕੀਆਂ, 500 ਦੇ ਕਰੀਬ ਸਾਡੇ ਕੋਲ ਰਜਿਸਟ੍ਰੇਸ਼ਨ ਹੋਈ ਆ ਤੇ ਆਪਾਂ ਸਕੂਲ ਤੋਂ ਹੁਣ ਅੱਜ ਸ਼ੁਰੂਆਤ ਹੀ ਕੀਤੀ ਗਈ ਆ। ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ, ਬਸ ਧਾਰਮਿਕ ਸਮਾਗਮ ਕਰਾ ਕੇ ਜਿਹੜਾ ਚੀਫ ਖਾਲਸਾ ਦੀਵਾਨ ਦੀ ਅੱਜ ਸ਼ੁਰੂਆਤ ਕੀਤੀ ਗਈ ਸਕੂਲ ਦੀ।
ਜੀ ਖਾਲਸਾ ਜੀ, ਜੋ ਬਟਾਲੇ ਦੇ ਵਾਸੀ ਸੀ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਵੀ, ਸ਼ਹਿਰੀ ਵੀ ਸੀ, ਉਹ ਚਾਹੁੰਦੇ ਸੀ ਕਿ ਵੀ ਸਾਡੇ ਕੋਲ ਵੀ ਇੱਕ ਮਤਲਬ ਸਕੂਲ ਜਿਹੜਾ ਇਦਾਂ ਦਾ ਨਿਰਮਾਣ ਹੋਵੇ, ਕਈ ਵਾਰੀ ਦੂਰ ਜਾਣਾ ਪੈਂਦਾ ਸੀ। ਸੋ ਅੱਜ ਜਿਹੜੀ ਇਹ ਸਹੂਲਤ ਜਿਹੜੀ ਪ੍ਰਾਪਤ ਹੋ ਗਈ ਚੀਫ ਖਾਲਸਾ ਦੀਵਾਨ ਦੇ ਤਹਿਤ ਜਿਹੜਾ ਵਾ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ, ਜਿਹੜਾ ਇਹ ਗੁਰਸਿੱਖ ਪਰਿਵਾਰ ਹੈ ਜਾਂ ਗੁਰਸਿੱਖ ਬੱਚੇ ਆ ਜਿਹੜੇ ਸਿੱਖੀ ਨਾਲ ਜੁੜੇ ਆ, ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜਾ ਸਾਡਾ ਬੱਚਾ ਹੈ ਉਹ ਸਿੱਖ ਪੜ੍ਹਾਈ ਦੇ ਨਾਲ ਨਾਲ ਵਿੱਦਿਆ ਗੁਰਮਤਿ ਦੇ ਨਾਲ ਵੀ ਜੁੜੇ। ਤੇ ਸੋ ਸਾਡੇ ਜਿਹੜੇ ਚੀਫ ਖਾਲਸਾ ਦੀਵਾਨ ਦੇ ਜਿੰਨੇ ਵੀ ਸਕੂਲ ਆ, ਜਿਹਦੇ ਵਿੱਚ ਅੱਜ ਤਕਰੀਬਨ 45,000 ਬੱਚਾ ਪੜ੍ਹ ਰਿਹਾ, ਤੇ ਉਹ ਸਾਰੇ ਮਤਲਬ ਇਸੇ ਤਹਿਤ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਗੁਰਬਾਣੀ ਪੜ੍ਹਾਈ ਜਾਂਦੀ ਹੈ ਤੇ ਸਿੱਖੀ ਤੇ ਸਿੱਖਿਆ ਨਾਲ ਜੋੜਿਆ ਜਾਂਦਾ।
ਜੀ, ਸੋ ਜਿਹੜੀਆਂ ਬਟਾਲੇ ਦੀਆਂ ਸੰਗਤਾਂ ਨੇ, ਉਹਨਾਂ ਨੂੰ ਕੋਈ ਚੀਫ ਖਾਲਸਾ ਦੀਵਾਨ ਨੂੰ ਤੁਹਾਡੇ ਤਹਿਤ ਕੋਈ ਸੁਨੇਹਾ, ਕੋਈ ਮੈਸੇਜ ਜਿਹੜਾ?
ਚੀਫ ਖਾਲਸਾ ਸਾਡੇ ਵੱਲੋਂ ਇਹੋ ਬੇਨਤੀ ਹੈ ਕਿ ਸਾਡੇ ਚੀਫ ਖਾਲਸਾ ਦੀਵਾਨ ਦੇ ਸਕੂਲ ਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਕਰਾ ਕੇ ਬੱਚਿਆਂ ਨੂੰ ਸਿੱਖੀ ਤੇ ਸਿੱਖਿਆ ਦੇ ਨਾਲ ਜੋੜਨ।